ਜੀ, ਕਿੱਦਾਂ ਸਾਰੇ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਆਪਣੀ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ। ਅੱਜ ਫਿਰ ਆਪਣੀ ਵੀਡੀਓ ਹੈਗੀ ਖੇਤ ਤੋਂ ਹੀ ਹੈ। ਖੇਤ ਆਏ ਸੀ, ਚਲੋ ਸੋਚਿਆ ਵੀ ਦੋ ਚਾਰ ਗੱਲਾਂ ਬਾਤਾਂ ਕਰਦੇ ਹਾਂ ਮਿੱਤਰਾਂ ਨਾਲ। ਹੋਰ ਵਧੀਆ ਹੋਵੋਗੇ ਸਾਰੇ। ਅੱਜ ਆਪਾਂ ਗੱਲ ਕਰਾਂਗੇ ਖੇਤੀ ਬਾਰੇ ਵੀ ਖੇਤੀ, ਪਹਿਲਾਂ ਦੀ ਖੇਤੀ ਤੇ ਅੱਜ ਦੀ ਖੇਤੀ 'ਚ ਕੀ ਫਰਕ ਹੈ। ਪਹਿਲਾਂ ਆਪਣੇ ਪੁਰਾਣੇ ਬਜ਼ੁਰਗਾਂ ਵੇਲੇ ਖੇਤੀ ਦੀ ਬਾਹਲਾ ਔਖਾ ਸੀਗਾ ਕੰਮ, ਬਹੁਤ ਔਖੀ ਹੁੰਦੀ ਸੀਗੀ, ਬਹੁਤ ਜ਼ਿਆਦਾ ਮਿਹਨਤ ਲੱਗਦੀ ਸੀ। ਪਰ ਜਿਹੜੀ ਅੱਜ ਕੱਲ੍ਹ ਖੇਤੀ ਹੈ, ਖੇਤੀ ਅੱਜ ਕੱਲ੍ਹ ਸਮਾਰਟ ਵਰਕ ਦੀ ਹੋ ਗਈ। ਮਤਲਬ ਕੋਈ ਖੇਤੀ ਜ਼ਿਆਦਾ ਔਖੀ ਨਹੀਂ ਰਹੀ ਹੈਗੀ। ਜਿਹਦੇ ਕੋਲ ਸਾਧਨ ਨੇ ਤਾਂ ਬੰਦੇ ਨੂੰ ਹੱਥ ਨਾਲ ਮਿਹਨਤ ਕਰਨ ਦੀ ਵੀ ਲੋੜ ਨਹੀਂ, ਸਭ ਕੁਝ ਹੋ ਜਾਂਦਾ। ਹੁਣ ਰੇਹ ਪਾਉਣ ਵਾਲੇ ਵੀ ਉਹ ਆ ਗਏ, ਬੂਮ ਸਪਰੇਅ ਵਾਲਾ ਆ ਗਿਆ, ਤੇ ਕੱਦੂਆਂ ਵਾਸਤੇ 4x4 tractor ਹੋ ਗਏ, ਆਮ ਹੀ ਹੋ ਗਿਆ। ਕਿਸੇ ਨੇ ਨੱਕਾ ਨਹੀਂ ਮਾਰਨਾ, ਹਰੇਕ ਥਾਂ ਪਾਈਪਲਾਈਨ ਦੱਬੀ ਹੋਈ ਹੈ, ਪਾਈਪਲਾਈਨਾਂ ਹੋ ਗਈਆਂ ਥਾਂ ਥਾਂ। ਪਹਿਲਾਂ ਨੱਕੇ ਮਾਰਦੇ ਅੱਕ ਜਾਂਦੇ ਸੀਗੇ ਆਪਣੇ ਪੁਰਾਣੇ ਬਜ਼ੁਰਗ, ਨੱਕਾ ਹੀ ਨਹੀਂ ਲੱਗਦਾ ਸੀਗਾ। ਹੁਣ ਤਾਂ ਪਾਈਪਲਾਈਨ ਦੱਬੀ, ਅਗਲਾ ਢੱਕਣ ਖੋਲ੍ਹ ਦਿੰਦਾ। ਤੁਹਾਨੂੰ ਮੈਂ ਦਿਖਾਉਣਾ ਜਿਵੇਂ ਨੱਕੇ ਲੱਗਦੇ ਨੇਗੇ। ਆਹ ਮੋਟਰ ਚੱਲੀ ਜਾਂਦੀ ਹੈ, ਤੁਹਾਨੂੰ ਦਿਖਾਉਣਾ ਪਹਿਲੀ ਵਾਰੀ। ਆਹ ਦੇਖੋ, ਹੁਣ ਪਹਿਲਾਂ ਤਾਂ ਇੱਕ ਕਿੱਲੇ 'ਚ ਖੇਤ 'ਚ ਪਾਣੀ ਕਰਕੇ ਲਾਣੇਦਾਰ ਉੱਥੇ ਬੈਠੇ ਰਹਿੰਦੇ, ਹੁਣ ਆਹ ਚੱਲੀ ਜਾਂਦਾ, ਇੱਧਰ ਪਾਈਪ ਖੋਲ੍ਹਤਾ ਇੱਕ, ਉੱਧਰ ਥੈਲਾ ਲੱਗਿਆ ਹੋਇਆ, ਉੱਧਰ ਜਾਈ ਜਾਂਦਾ ਪਾਣੀ, ਇੱਕ ਇੱਧਰ ਪਾਈਪ ਦੱਬੇ ਨੇ, ਇੱਧਰ ਜਾਈ ਜਾਂਦਾ। ਹੁਣ ਅਗਲਾ ਕਰਕੇ 3-4 ਕਿੱਲਿਆਂ 'ਚ ਪਾਣੀ ਕੇਰਾਂ, ਮੁੜ ਕੇ 2 ਘੰਟੇ ਬਾਅਦ ਆਉਂਦਾ ਖੇਤ ਨੂੰ, ਖੇਤ 'ਚ ਵੜਦੀ ਨਹੀਂ ਹੈਗਾ। ਨਹੀਂ ਪਹਿਲਾਂ ਲਾਣੇਦਾਰ ਵਰਗੇ ਜਾਂ ਪੁਰਾਣੇ ਬਜ਼ੁਰਗਾਂ ਨੇ ਜਿਹੜੇ ਨੇ ਮਿਹਨਤਾਂ ਕਰੀਆਂ ਨੇ, ਖੇਤੀ ਕਰਨ ਵਾਲੀ ਉਦੋਂ ਸੀਗੀ। ਹੁਣ ਤਾਂ ਅਗਲਾ ਚਿੱਟੇ ਕੱਪੜੇ ਪਾ ਕੇ ਵੀ ਖੇਤੀ ਕਰ ਲੈਂਦਾ ਹੈਗਾ। ਮੈਨੂੰ ਤਾਂ ਲੱਗਦਾ, ਬਾਕੀ ਜੇ ਤੁਸੀਂ ਕਮੈਂਟ ਕਰ ਦਿਓ ਵੀ ਗੱਲ ਸਹੀ ਹੈ ਜਾਂ ਨਹੀਂ। ਕਿਉਂ ਹੁਣ ਨੱਕੇ ਮਾਰਨ ਵਾਲਾ ਕੰਮ ਹੈ ਨਹੀਂ, ਪਾਈਪਲਾਈਨਾਂ ਦੱਬੀ ਹੋਈਆਂ ਨੇ, ਕਿਹੜਾ ਛਿੱਟੇ ਲੱਗਦੇ ਨੇ ਕੱਪੜਿਆਂ ਤੇ ਵੀ ਹਾਂ ਚਿੱਟੇ ਕੱਪੜੇ ਨਹੀਂ ਪਾ ਸਕਦਾ ਬੰਦਾ। ਤੇ ਪਾਈਪ ਦਾ ਢੱਕਣ ਖੋਲ੍ਹਣਾ ਤੇ ਉਹ ਹੈ। ਤੇ ਬਈ ਜਿਹਦੇ ਕੋਲ ਸਾਧਨ ਹੈ ਉਹਨੂੰ ਲਿਬੜਨ ਦੀ ਵੀ ਨਹੀਂ ਲੋੜ ਹੈਗੀ। ਹੁਣ ਬੂਮ ਹੈ, ਸਪਰੇਅ ਵਾਲਾ, ਰੇਹ ਵਾਲਾ, ਸਾਰਾ ਰੇਹਾਂ ਨਾਲ ਕਰੀ ਜਾਂਦੇ ਨੇ। ਅੱਜ ਕੱਲ੍ਹ ਤਾਂ ਡਰੋਨ ਸਿਸਟਮ ਆ ਗਿਆ, ਡਰੋਨ ਨਾਲ ਵੀ ਰੇਹ ਸਪਰੇਅ ਹੋਣ ਲੱਗ ਗਈ, ਡਰੋਨ ਨਾਲ ਕਰਦੇ ਨੇ, ਜਿਵੇਂ ਹੁਣ ਵੀਡੀਓ ਦੇਖੀ ਜਾਂਦੇ। ਬਾਕੀ ਵਿੱਚ ਬਹੁਤੇ ਲੋਕ ਹਲੇ ਵੀ ਹੱਡ ਤੋੜ ਮਿਹਨਤ ਕਰਦੇ ਨੇ, ਜਿਹੜੇ ਵਿਚਾਰੇ ਥੋੜ੍ਹੇ ਜਿਹੇ ਲੋ ਕਲਾਸ ਵਾਲੇ ਨੇ, ਦਬੇ ਹੋਏ ਨੇ, ਆਮ ਵਰਗ ਜਿਵੇਂ ਆਪਣੇ ਵਰਗਾ, ਕਿਉਂ ਰੇਹ ਉਹਨਾਂ ਨੇ ਆਪ ਹੱਥੀਂ ਪਾਉਣੀ ਹੁੰਦੀ ਹੈ ਤੇ ਸਪਰੇਅ ਵੀ, ਕਿਉਂ ਐਡੇ ਸਾਧਨ ਨਹੀਂ ਹੈਗੇ ਜਾਂ ਸਾਧਨ ਲੈਣ ਜੋਗੇ ਨਹੀਂ ਹੁੰਦੇ ਹੈਗੇ। ਵੈਸੇ ਜਿਹੜੇ ਅੱਜ ਕੱਲ੍ਹ ਦੇ ਜ਼ਿਮੀਂਦਾਰ ਨੇ ਜ਼ਿਆਦਾਤਰ, ਹੁਣ ਆਪਾਂ ਫੋਕੀ ਪੜਵਾਈ ਨਹੀਂ ਮਾਰ ਲਏ, ਫੋਕੀ ਪੜ ਬਾਈ ਕਿਵੇਂ ਹੁਣ ਜੋ ਮੇਰੇ ਵਰਗੇ ਕੋਲ ਕਿੱਲੇ ਦੋ ਤਿੰਨ ਹੁੰਦੇ ਨੇ, ਕਿਸੇ ਕੋਲ ਕਿੱਲਾ, 1.5 ਕਿੱਲਾ, ਜਾਂ ਨਾਰਮਲੀ ਆ ਗਏ 5 ਕਿੱਲੇ ਨੂੰ ਥੱਲੇ ਥੱਲੇ। ਅਗਲਾ ਕਹਿੰਦਾ ਟਰੈਕਟਰ ਬਾਈ ਨਵਾਂ ਲਿਆਊਂਗਾ, ਲੈ ਟਮਾਟਰ ਹੀ ਲਿਆਊਂਗਾ ਮੈਂ ਤਾਂ ਬਾਈ, ਜੌਂਡੀਅਰ ਲਿਆਊਂਗਾ। ਖੇਤੀ ਤਾਂ ਯਾਰ ਪਹਿਲਾਂ ਵੀ ਹੁੰਦੀ ਸੀਗੀ, ਪਹਿਲਾਂ ਵੀ ਲਣਦਾਰ ਵਰਗਿਆਂ ਨੇ ਖੇਤੀ ਕਰੀ ਹੈ ਪੁਰਾਣੇ ਐਸਲ ਟਰੈਕਟਰਾਂ ਸਵਰਾਜ ਨਾਲ। ਹੁਣ ਕਿੱਥੇ ਆਪਾਂ 10-10 ਲੱਖ ਦੇ ਨਵੇਂ ਟਰੈਕਟਰ, ਫਿਰ ਸੰਦ ਸਾਰੇ। ਘੱਟੋ ਘੱਟ ਜੇ 3 ਕਿੱਲੇ ਵਾਲੇ ਕੋਲ ਇੱਕ ਟਰੈਕਟਰ ਲਊ ਅਗਲਾ, ਘੱਟੋ ਘੱਟ ਉਹਨੂੰ 20-25 ਲੱਖ ਰੁਪਏ ਸੰਦਾਂ ਤੇ ਵੀ ਲਾਉਣਾ ਪਊਗਾ, ਫਿਰ ਜਾ ਕੇ ਹੋਊਗਾ। ਆਪਣੇ ਲੋਕ ਇਹ ਚੀਜ਼ਾਂ ਨੇ ਜ਼ਿਆਦਾ ਮਾਰ ਲਏ। ਇਹ ਨਹੀਂ ਹੈਗਾ ਵੀ ਆਪਾਂ ਚਲੋ ਕਿਰਾਏ ਤੇ ਕਰਾ ਲਈਏ ਨਾ, ਆਪਦੇ ਕੋਲ ਆਪਦਾ ਸੰਦ ਹੋਵੇ, ਟਰੈਕਟਰ ਹੋਵੇ, ਵੱਡਾ ਟਰੈਕਟਰ, ਵੱਡੀਆਂ ਗੱਡੀਆਂ, ਵੱਡੇ ਮੋਟਰਸਾਈਕਲ, ਇਹ ਚੀਜ਼ਾਂ 'ਚ ਜ਼ਿਆਦਾ ਪੈ ਗਏ ਆਪਾਂ। ਖੇਤੀ ਹੈ, ਖੇਤੀ ਦਾ ਬਸ ਸ਼ੌਂਕ ਨਾਲ ਹੀ ਕਰਦੇ ਨੇ। ਝੋਨਾ ਫਸਲ ਵੀ ਬਦਲਣੀ, ਬਦਲਣੀ ਫਸਲ ਕੇ ਲਾ ਰਿਹਾ ਕੋਈ ਵੀ, ਮਤਲਬ ਕੋਈ ਹੋਰ ਜਿਵੇਂ ਸਬਜ਼ੀਆਂ ਵਗੈਰਾ, ਕਿਉਂ ਉਹ 'ਤੇ ਹਲੇ ਫਿਲਹਾਲ ਮਿਹਨਤ ਜ਼ਿਆਦਾ ਲੱਗਦੀ ਹੈ। ਹੁਣ ਝੋਨੇ ਤੇ ਹੈ, ਕਣਕ ਤੇ ਤਾਂ ਇੰਨੀ ਜ਼ਿਆਦਾ ਕੋਈ ਮਿਹਨਤ ਨਹੀਂ ਹੈਗੀ, ਕਣਕ ਤਾਂ ਨਾਰਮਲ ਹੈ। ਝੋਨੇ ਦੇ ਜਿਹੜੀ ਹੁਣ 2-3 ਮਹੀਨੇ ਹੁਣ ਰੇਹਾਂ ਸਪਰੇਆਂ ਵੀ ਮਾਰ ਜਾਂਦੇ। ਹੁਣ ਪਹਿਲਾਂ ਸਪਰੇਅ ਚੱਲ ਢੋਲੀਆਂ ਨਾਲ ਹੁੰਦੀ ਸੀ, ਹੁਣ ਢੋਲ ਆ ਕੇ, ਵੱਡੇ ਢੋਲੇ ਆ ਗਏ, ਉਹਦੇ ਨਾਲ ਹੋ ਜਾਂਦੀ ਹੈ। ਬਾਕੀ ਜੇ ਆਪਾਂ ਮਿਹਨਤ ਕਰਾਂਗੇ ਤਾਂ ਹੀ ਕੁਛ ਪਾਵਾਂਗੇ। ਜੇ ਵਿੱਚ ਬਹੁਤੇ ਹੁਣ ਕਮੈਂਟ ਵੀ ਕਰਨਗੇ ਵੀ ਤੂੰ ਕਰਕੇ ਦੇਖ, ਤੈਂ ਕਰੀ ਹੈ ਖੇਤੀ ਜਾਂ ਬਈ ਨਹੀਂ ਕਰੀ ਹੈਗੀ, ਪਰ ਪਹਿਲਾਂ ਤੇ ਹੁਣ ਦੇ ਸਮੇਂ ਦਾ ਕੰਪੈਰੀਜ਼ਨ ਕਰ ਰਿਹਾ ਮੈਂ ਵੀ ਪਹਿਲਾਂ ਨਾਲੋਂ ਖੇਤੀ ਬਹੁਤ ਜ਼ਿਆਦਾ ਸੌਖੀ ਹੋ ਗਈ, ਜਿਹੜੇ ਪੁਰਾਣੇ ਬਜ਼ੁਰਗ ਕਰਿਆ ਕਰਦੇ ਉਹ ਟਾਈਮ ਤੋਂ ਤੇ ਅੱਜ ਦੇ ਟਾਈਮ 'ਚ ਤਾਂ ਦਿਨ ਰਾਤ ਦਾ ਵੱਟਾ ਹੋ ਗਿਆ। ਪਹਿਲਾਂ ਸਾਧਨ ਨਹੀਂ ਸੀ ਕੋਈ, ਲਿਮਟਿਡ ਸਾਧਨ ਸੀਗੇ ਤੇ ਪਾਣੀ ਦਾ ਸਾਧਨ ਬਹੁਤ ਘੱਟ ਸੀਗਾ। ਹੁਣ ਤਾਂ ਥਾਂ ਥਾਂ ਤੇ ਪਾਈਪਲਾਈਨਾਂ ਦੱਬ ਰਹੀਆਂ ਨੇ, ਸਾਧਨ ਸਾਰੇ ਨੇ ਆਪਣੇ ਕੋਲੇ। ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖੋ ਵੀ ਹੁਣ ਤਾਂ ਖੇਤੀ ਕੋਈ ਕਹਿੰਦੇ ਵੀ ਕੁਛ ਵੀ ਨਹੀਂ ਹੈਗਾ, ਜਮੀ ਸੌਖੀ ਹੋ ਗਈ, ਪਹਿਲਾਂ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਹੈ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਮੈਨੂੰ ਵੀ ਲੱਗਦਾ ਕਿ ਪਹਿਲਾਂ ਪੁਰਾਣੇ ਬਜ਼ੁਰਗਾਂ ਨੇ ਜਿਹੜੀਆਂ ਮਿਹਨਤਾਂ ਕਰੀਆਂ ਹੋਈਆਂ ਨੇ, ਉਹ ਤਾਂ ਜੇ ਆਪਾਂ ਨੂੰ ਉਹ ਟਾਈਮ ਦਾ ਇੱਕ ਨੱਕਾ ਲਾਉਣਾ ਪੈ ਜੇ, ਉਹ ਨਹੀਂ ਲੱਗਦਾ ਹੈਗਾ। ਕਿਉਂ ਉਦੋਂ ਤਾਂ ਜ਼ਮੀਨਾਂ ਪੱਧਰ ਨਹੀਂ ਤੀਆਂ, ਪੁਰਾਣੇ ਬਜ਼ੁਰਗਾਂ ਨੇ ਮਿਹਨਤਾਂ ਨਾਲ ਆਪਦੇ ਹੱਥਾਂ ਨਾਲ ਜ਼ਮੀਨਾਂ ਆਪਾਂ ਨੂੰ ਪੱਧਰ ਕਰਕੇ ਦੇਤੀਆਂ, ਪਾਣੀ ਬੋਰ ਲਾ ਕੇ, ਪਾਈਪ ਲਾਈਨਾਂ ਦੱਬ ਕੇ, ਨੱਕੇ ਪੱਕੇ ਕਰੇ ਕਰਾਏ, ਫਿਰ ਵੀ ਆਪਾਂ ਔਖੇ ਹੁੰਦੇ। ਉਹ ਦੇਖੋ ਵੀ ਜਦੋਂ ਉਦੋਂ ਨਾਰ ਖੁੱਲ ਜਾਂਦੇ ਸੀ ਜਾਂ ਘੇਰ ਖੁੱਲ ਜਾਂਦੇ ਸੀ, ਉਹੀ ਨਹੀਂ ਪੂਰਾ ਹੁੰਦਾ ਸੀਗਾ ਬੰਦਾ, ਐਡੇ ਐਡੇ ਨਾਰ ਖੁੱਲ ਜਾਂਦੇ ਸੀ, ਬੰਦਾ ਵਿੱਚ ਵੜ ਜਾਂਦਾ ਸੀਗਾ, ਉਹ ਮਿੱਟੀ ਚੱਕ ਕੇ ਉੱਪਰ ਡਿੱਗਣੀ, ਕਿ ਉੱਚੇ ਨੀਵੇਂ ਵਾਹਣ ਹੁੰਦੇ ਸੀ। ਹੁਣ ਤਾਂ ਵਾਹਣ ਲਗਭਗ ਸਾਰੇ ਕਿਤੇ ਪੱਧਰ ਹੀ ਹੋ ਗਏ। ਅੱਜ ਦੇ ਟਾਈਮ 'ਚ ਤਾਂ ਕਿਸੇ ਦਾ ਤਾਂ ਨਹੀਂ ਹੈਗਾ ਵਾਹਣ ਉੱਚਾ ਨੀਵਾਂ, ਹੁਣ ਤਾਂ ਮਿੱਟੀ ਨਹੀਂ ਮਿਲਦੀ ਹੈਗੀ, ਸਾਲੀ ਮਿੱਟੀ ਵੀ ਸੋਨੇ ਭਾਅ ਹੋਈ ਪਈ ਹੈ। ਬਾਕੀ ਤੁਸੀਂ ਆਪਦੇ ਕਮੈਂਟ ਜ਼ਰੂਰ ਦਿਓ।
ਵੀ ਹਾਂ, ਖੇਤੀ ਪਹਿਲਾਂ ਦੇ ਕੰਪੈਰੀਜ਼ਨ ਹੁਣ ਤਾਂ ਜੇ ਆਪਾਂ ਹੋਰ ਅੱਜ ਕੱਲ੍ਹ ਦੀਆਂ ਫਸਲਾਂ ਨੂੰ ਦੇਖੀਏ ਤਾਂ ਅੱਜ ਕੱਲ੍ਹ ਦੇ ਨੂੰ ਤਾਂ ਝੋਨਾ ਦੇਖੋ ਹੈ ਔਖਾ ਕੰਮ ਹੈ ਖੇਤੀ, ਪਰ ਪਹਿਲਾਂ ਦੇ ਕੰਪੈਰੀਜ਼ਨ ਵੀ ਕਿਵੇਂ ਖੇਤੀ ਅੱਜ ਕੱਲ੍ਹ ਸੌਖੀ ਹੋ ਗਈ ਜਾਂ ਨਹੀਂ, ਵੀ ਸਾਧਨਾਂ ਕਰਕੇ। ਬਾਕੀ ਕਿ ਸਾਧਨਾਂ ਬਾਰੇ ਜ਼ਰੂਰ ਦੱਸੋ ਵੀ ਛੋਟੇ ਕਿਸਾਨਾਂ ਨੂੰ ਇਹ ਇੰਨੇ ਇੰਨੇ ਵੱਡੇ ਸਾਧਨ ਲੈਣੇ ਚਾਹੀਦੇ ਨੇ ਜਾਂ ਨਹੀਂ। ਬਾਕੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਪੇਸ਼ ਕਰਿਓ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।